ਪਿੰਡ ਧਰਦਿਓ ਦੇ ਵਿੱਚ ਮੌਜੂਦ ਹਾਂ, ਤਾਂ ਇੱਥੋਂ ਦੇ ਆਰਮੀ ਦੇ ਜਵਾਨ ਸਵਿੰਦਰ ਸਿੰਘ ਦੀ ਸਾਲ ਦੋ ਹਜ਼ਾਰ ਦੇ ਵਿੱਚ ਜਿਹੜੀ ਹੈ ਇਹਦੇ ਵਿੱਚ ਡੈਥ ਹੁੰਦੀ ਹੈ। ਔਰ ਅੱਜ ਵੇਖ ਸਕਦੇ ਹੋ ਕਿ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਪਿੰਡ ਦੇ ਸਕੂਲ ਦੇ ਵਿੱਚ, ਜਿਹੜਾ ਪਿੰਡ ਦਾ ਸਰਕਾਰੀ ਸਕੂਲ ਹੈ, ਉੱਥੇ ਜਿਹੜਾ ਹੈ ਉਹਨਾਂ ਦੇ ਜਿਹੜੀ ਯਾਦਗਾਰ ਵਜੋਂ ਉਹਨਾਂ ਦਾ ਬੁੱਤ ਸਥਾਪਿਤ ਕੀਤਾ ਜਾਂਦਾ। ਤਾਂ ਆਰਮੀ ਦੇ ਜਿਹੜੇ ਇਹ ਹੈਗੇ ਨੇ ਜਵਾਨ ਨੇ, ਉਹ ਇਸ ਵਕਤ ਇੱਥੇ ਮੌਜੂਦ ਨੇ ਔਰ ਸੀਓ ਸਾਹਿਬ ਵੀ ਇੱਥੇ ਪਹੁੰਚੇ ਨੇ ਔਰ ਉਹਨਾਂ ਦੇ ਵੱਲੋਂ ਜਿਹੜਾ ਹੈ ਫੁੱਲ ਮਾਲਾਵਾਂ ਜਿਹੜੀਆਂ ਨੇ ਇਸ ਬੁੱਤ ਦੇ ਉੱਪਰ ਜਿਹੜੀਆਂ ਉਹ ਭੇਟ ਕੀਤੀਆਂ ਗਈਆਂ ਨੇ। ਤਾਂ ਬਿਲਕੁਲ ਅੱਜ ਕਹਿ ਸਕਦੇ ਹਾਂ ਕਿ ਆਰਮੀ ਦੇ ਜਵਾਨ ਦੀ ਜਿਹੜੀ ਹੈ ਉਹ ਇੱਥੇ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਇੱਥੇ ਕੁਝ ਲੋਕ ਪਿੰਡ ਦੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮਨਦੀਪ ਜੀ, ਕੀ ਅੱਜ ਇੱਥੇ ਜਿਹੜਾ ਇਹ ਪ੍ਰੋਗਰਾਮ ਚੱਲ ਰਿਹਾ, ਕਿਵੇਂ ਵੇਖਦੇ ਹੋ ਸਾਰਾ?
कैप्टन जी, शहीदों की चिताओं पर लगेंगे हर बरस मेले, वतन पर मिटने वालों का बाकी यही निशान होगा। ਸਾਡੇ ਪਿੰਡ ਦੇ ਵਿੱਚ ਸਾਡੇ ਪਿੰਡ ਦੇ ਸ਼ਹੀਦ, ਸਾਡਾ ਮਾਣ ਸ਼ਹੀਦ ਸਵਿੰਦਰ ਸਿੰਘ ਜੀ, ਉਹਨਾਂ ਦੀ ਜਿਹੜੀ ਅੱਜ ਚੌਵੀਵੀਂ ਬਰਸੀ ਆ, ਇਹਦੇ ਮੌਕੇ ਉਹਨਾਂ ਦੀ ਯੂਨਿਟ ਦੇ ਵੱਲੋਂ ਸਾਡੇ ਪਿੰਡ ਦੇ ਵਿੱਚ ਉਹਨਾਂ ਦਾ ਜਿਹੜਾ ਬੁੱਤ ਆ ਉਹਨੂੰ ਅੱਜ ਸ਼ੋਭਿਤ ਕੀਤਾ ਗਿਆ। ਇਹਦੇ ਲਈ ਅਸੀਂ ਸਾਰੀ ਯੂਨਿਟ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਇੱਕ ਇਹੋ ਜਿਹੀ ਥਾਂ ਤੇ ਜਿਹੜਾ ਉਹ ਇਹਨੂੰ ਸ਼ੋਭਿਤ ਕੀਤਾ ਗਿਆ ਬੁੱਤ ਨੂੰ, ਜਿੱਥੇ ਬੱਚੇ ਪੜ੍ਹਦੇ ਨੇ, ਸਾਡੇ ਭਵਿੱਖ ਦੇ ਜਿਹੜੇ ਭਵਿੱਖ ਆ ਜਿਹੜਾ ਬੱਚੇ ਆ ਉਹਨਾਂ ਨੂੰ ਸ਼ਹੀਦ ਦੀ ਸ਼ਹਾਦਤ ਦਾ ਜਿਹੜਾ ਵਾ ਉਹ ਅੱਗੇ ਪਤਾ ਲੱਗਿਆ ਕਰੇਗਾ। ਸੋ ਮੈਂ ਧੰਨਵਾਦ ਕਰਦਾ ਸਾਰੇ ਯੂਨਿਟ ਦਾ ਤੇ ਸਲੂਟ ਕਰਦਾ ਉਸ ਸ਼ਹੀਦ ਨੂੰ ਜਿਹਨੇ ਆਪਣੀ ਸਾਡੇ ਦੇਸ਼ ਦੀ ਰਾਖੀ ਕਰਦਿਆਂ ਜਿਹੜਾ ਆਪਣਾ ਬਲੀਦਾਨ ਦਿੱਤਾ।
ਮਨਦੀਪ ਜੀ, ਪਤਾ ਲੱਗਾ ਕਿ ਉਹ ਸਨ ਜਿਹੜਾ ਹੈ ਦੋ ਹਜ਼ਾਰ ਦੇ ਵਿੱਚ ਜਿਹੜੇ ਇੱਥੇ ਉਹ ਉਹਨਾਂ ਦੀ ਡੈਥ ਹੁੰਦੀ ਹੈ ਔਰ ਅੱਜ ਇੰਨੇ ਲੰਬੇ ਸਮੇਂ ਦੇ ਬਾਅਦ ਜਿਹੜਾ ਉਹਨਾਂ ਦਾ ਇੱਥੇ ਯਾਦਗਾਰ ਸਥਾਪਿਤ ਹੋਣੀ, ਸਮੇਂ ਦੇ ਨਾਲ ਕਿਉਂ ਨਹੀਂ ਇਹ ਸੰਭਵ ਹੋ ਸਕਿਆ?
ਦੇਖੋ ਜੀ, ਇਹਨਾਂ ਦੇ ਇਹਦੇ ਬਾਰੇ ਤਾਂ ਜਿਹੜਾ ਇਹਨਾਂ ਦੀ ਯੂਨਿਟ ਨੂੰ ਜਿਹੜਾ ਜ਼ਿਆਦਾ ਬੈਸਟ ਦੱਸ ਸਕਦੀ ਹੈ ਚੰਗੀ ਤਰ੍ਹਾਂ, ਪਰ ਇਹ ਆ ਵੀ ਜਦੋਂ ਵੀ, ਕਿਉਂਕਿ ਸ਼ਹੀਦ ਤਾਂ ਹਰ ਵਾਰ ਜਿਹੜਾ ਵਾ ਇਹਨਾਂ ਦੀ ਸ਼ਹੀਦੀ ਦੇ ਸੰਬੰਧੀ ਸਾਡੇ ਪਿੰਡ ਦੇ ਵਿੱਚ ਆਲਰੇਡੀ ਪਹਿਲਾਂ ਵੀ ਇੱਕ ਸਮਾਰਕ ਬਣਿਆ ਆ ਤੇ ਉੱਥੇ ਅਸੀਂ ਜਿਹੜਾ ਪੰਚਾਇਤ ਦੇ ਵੱਲੋਂ, ਗ੍ਰਾਮ ਪੰਚਾਇਤ ਦੇ ਉਹਦੇ ਵੱਲੋਂ ਸਮਾਰਕ ਬਣਾਇਆ ਗਿਆ ਤੇ ਉੱਥੇ ਵੀ ਅਸੀਂ ਪ੍ਰੋਗਰਾਮ ਹਰ ਵਾਰੀ ਕਰਦੇ ਹਾਂ ਤੇ ਜਿਹੜਾ ਯੂਨਿਟ ਦੇ ਵੱਲੋਂ ਇਹ ਕੀਤਾ ਗਿਆ ਇਹਦੇ ਲਈ ਧੰਨਵਾਦੀ ਹਾਂ, ਭਾਵੇਂ ਦੇਰ ਲੱਗੀ ਆ ਪਰ ਵਧੀਆ ਗੱਲ।
ਤੁਸੀਂ ਸਮਝਦੇ ਹੋ ਕਿ ਸਾਡੇ ਦੇਸ਼ ਦੇ ਜਿਹੜੇ ਜਵਾਨ ਨੇ ਉਹ ਬੜੇ ਫਖਰ ਦੇ ਨਾਲ ਇੱਥੇ ਆਰਮੀ ਜੁਆਇਨ ਕਰਦੇ ਹੁੰਦੇ ਸੀਗੇ, ਹੁਣ ਥੋੜ੍ਹਾ ਸਾਡੇ ਕਾਇਦੇ ਕਾਨੂੰਨ ਚੇਂਜ ਹੋ ਗਏ ਨੇ, ਕੋਈ ਅਗਨੀਵੀਰ ਜਿਹੜਾ ਉਹ ਸ਼ੁਰੂ ਕਰ ਦਿੱਤੀ ਗਈ ਹੈ ਸਕੀਮ, ਔਰ ਜਿਹੜਾ ਨੌਜਵਾਨਾਂ ਦਾ ਰੁਝਾਨ ਅੱਜ ਦੇ ਸਮੇਂ ਦੇ ਵਿੱਚ ਆਰਮੀ ਦੇ ਲਈ ਘਟਦਾ ਦਿਖਾਈ ਦਿੰਦਾ।
ਦੇਖੋ, ਸਮੇਂ-ਸਮੇਂ ਨਾਲ ਕਾਨੂੰਨ ਕਾਨੂੰਨ ਬਦਲਦੇ ਰਹਿੰਦੇ ਆ, ਪਰ ਇਹ ਆ ਵੀ ਕਾਨੂੰਨ ਲੋਕਾਂ ਦੇ ਹੱਕ ਦੇ ਵਿੱਚ ਹੋਣੇ ਚਾਹੀਦੇ, ਲੋਕ ਪੱਖੀ ਹੋਣੇ ਚਾਹੀਦੇ। ਇਹਦੇ ਬਾਰੇ ਵੀ ਸਰਕਾਰਾਂ ਨੂੰ ਜਿਹੜਾ ਵਾ ਉਹ ਧਿਆਨ ਦੇਣਾ ਚਾਹੀਦਾ।
ਤਾਂ ਬਿਲਕੁਲ ਇੱਥੇ ਪਿੰਡ ਦੇ ਸਰਪੰਚ ਵੀ ਮੌਜੂਦ ਨੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਗੁਰਦੀਪ ਸਿੰਘ।
ਮੇਰਾ ਨਾਮ ਗੁਰਦੀਪ ਸਿੰਘ ਜੀ, ਸਾਬਕਾ ਬਲਾਕ ਸੰਮਤੀ ਮੈਂਬਰ।
ਹਾਂਜੀ, ਅੱਜ ਇੱਥੇ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਸ਼ਹੀਦ ਦਾ ਬੁੱਤ ਲੱਗਾ, ਕੀ ਕਹੋਗੇ?
ਸ਼ਹੀਦ ਕੌਮ ਦਾ ਸਰਮਾਇਆ ਹੁੰਦੇ ਨੇ। ਚੌਵੀ ਜੂਨ ਦੋ ਹਜ਼ਾਰ ਨੂੰ ਸੁਰਿੰਦਰ ਸਿੰਘ ਜੀ ਜੋ ਸਾਡਾ ਇੱਥੋਂ ਸਾਥ ਛੱਡ ਗਏ, ਉਹ ਇੱਕ ਪਰਿਵਾਰ ਨੂੰ ਨਹੀਂ, ਸਮਾਜ ਨੂੰ ਨਹੀਂ, ਬਲਕਿ ਦੇਸ਼ ਤੇ ਰਾਸ਼ਟਰ ਰਾਸ਼ਟਰ ਨੂੰ ਵੀ ਬਹੁਤ ਵੱਡਾ ਘਾਟਾ ਹੈ। ਸਾਡੇ ਸੀਓ ਸਾਹਿਬ ਨੇ ਤੇ ਉਹਨਾਂ ਦੀ ਯੂਨਿਟ ਨੇ ਜੋ ਇਹ ਹੰਭਲਾ ਮਾਰਿਆ ਹੈ, ਇਹ ਸ਼ਲਾਘਾਯੋਗ ਹੈ। ਭਾਵੇਂ ਲੇਟ ਵੀ ਹੋ ਗਿਆ, ਫਿਰ ਵੀ ਇਹ ਸ਼ਲਾਘਾਯੋਗ ਹੈ। ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਇੱਥੇ ਬੱਚੇ ਪੜ੍ਹਦੇ ਨੇ, ਉਹ ਇਹ ਨਵੀਂ ਸੇਧ ਲੈਣਗੇ ਔਰ ਦੇਸ਼ ਦੀ ਸੇਵਾ ਵਾਸਤੇ ਉਹ ਫੌਜ ਵਿੱਚ ਭਰਤੀ ਹੋਣਗੇ। ਤੁਸੀਂ ਅਗਨੀਵੀਰ ਦੀ ਗੱਲ ਕੀਤੀ, ਅਗਨੀਵੀਰ ਜਿਹੜਾ ਹੈ ਉਹ ਚਾਰ ਸਾਲ ਵਾਸਤੇ ਸੀ। ਹੁਣ ਤਿੰਨ ਚਾਰ ਦਿਨ ਹੋ ਗਏ, ਨਵਾਂ ਕਾਨੂੰਨ ਦੇ ਵਿੱਚ ਉਹਨਾਂ ਸੱਤ ਸਾਲ ਕਰ ਦਿੱਤਾ। ਪਰ ਮੈਂ ਸੋਚਦਾ ਵੀ ਸੱਤ ਸਾਲ ਵੀ ਥੋੜ੍ਹਾ ਹੈ, ਉਹਦਾ ਪੰਦਰਾਂ ਸਾਲ ਦਾ ਸਮਾਂ ਹੋਣਾ ਚਾਹੀਦਾ ਸੀ, ਤਾਂ ਜੋ ਉਹ ਜਿਹੜਾ ਨੌਜਵਾਨ ਘਰ-ਬਾਰ ਆਪਣੇ ਮਾਪਿਆਂ ਨੂੰ ਛੱਡ ਕੇ ਗਿਆ, ਉਹ ਘੱਟ ਤੋਂ ਘੱਟ ਪੈਰਾਂ ਤੇ ਤੇ ਖੜਾ ਹੋ ਸਕੇ। ਸੋ ਅੱਜ ਮੇਰਾ ਸੁਰਿੰਦਰ ਸਿੰਘ ਜੀ ਨੂੰ ਮੈਂ ਸ਼ਰਧਾ ਦੇ ਫੁੱਲ ਆਪਣੀ ਵੱਲੋਂ ਹੀ ਨਹੀਂ, ਬਲਕਿ ਇਸ ਨਗਰ ਵੱਲੋਂ, ਸਾਡਾ ਉਹਨਾਂ ਦੇ ਯੂਨਿਟ ਦਾ ਸਟਾਫ ਆਇਆ ਹੋਇਆ ਹੈ, ਉਹਨਾਂ ਵੱਲੋਂ ਵੀ, ਸਾਰਿਆਂ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਿਲਕੁਲ ਇੱਥੇ ਹੋਰ ਵੀ ਲੋਕ ਮੌਜੂਦ ਨੇ। ਸਰ, ਤੁਹਾਡੇ ਪਿੰਡ ਦਾ ਜਿਹੜਾ ਇਹ ਜਵਾਨ ਸੰਨ ਦੋ ਹਜ਼ਾਰ ਦੇ ਵਿੱਚ ਸ਼ਹੀਦ ਹੁੰਦਾ ਔਰ ਅੱਜ ਉਹਦਾ ਪਿੰਡ ਦੇ ਵਿੱਚ ਜਿਹੜਾ ਬੁੱਤ ਸਥਾਪਿਤ ਹੁੰਦਾ, ਕਿੱਦਾਂ ਦਾ ਮਾਣ ਮਹਿਸੂਸ ਕਰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਤਰਦਿਓ, ਮੈਂ ਪਿੰਡ ਤਰਦਿਓ ਤੇ ਅੱਜ ਤੋਂ ਤਕਰੀਬਨ ਇੱਕੀ ਸਾਲ ਪਹਿਲਾਂ ਰਿਟਾਇਰ ਹੋ ਕੇ ਪੈਨਸ਼ਨ ਆਇਆ ਆਰਮੀ ਦੇ ਵਿੱਚੋਂ। ਮੇਰੇ ਪਿੰਡ ਨੂੰ ਜੇ ਇੱਕ ਫੌਜੀਆਂ ਦੀ ਇੰਡਸਟਰੀ ਵੀ ਕਿਹਾ ਜਾਵੇ ਤੇ ਕੋਈ ਵੱਡੀ ਗੱਲ ਨਹੀਂ। ਬੜੇ ਮਾਣ ਵਾਲੀ ਗੱਲ ਆ ਕਿ ਮੇਰੇ ਪਿੰਡ ਦੇ ਉੱਨੀ ਸੌ ਬਾਹਠ ਵਿੱਚ ਚਾਰ ਸ਼ਹੀਦ ਹੋਏ, ਉੱਨੀ ਸੌ ਇਕਹੱਤਰ ਦੇ ਵਿੱਚ ਸ਼ਹੀਦ ਵੀ ਹੋਏ ਤੇ ਮਿਸ ਵੀ ਹੋਏ। ਉਸ ਤੋਂ ਬਾਅਦ ਚ ਕਾਰਗਲ ਦੇ ਸ਼ਹੀਦ ਤੇ ਹੋਰ ਅਨੇਕਾਂ ਸ਼ਹੀਦ ਮੇਰੇ ਪਿੰਡ ਦੇ ਹੋਏ ਆ, ਜਿਹੜਾ ਕਿ ਅਸੀਂ ਇਹਨਾਂ ਸ਼ਹੀਦਾਂ ਦਾ ਦੇਣ ਦੇ ਨਹੀਂ ਸਕਦੇ। ਮੈਂ ਅੱਜ ਏਡੀਆਰਟੀ ਯੂਨਿਟ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਚੌਵੀ ਸਾਲਾਂ ਬਾਅਦ ਅੱਜ ਜਵਾਨ ਦਾ ਸਟੈਚੂ ਲਾ ਕੇ ਲਾਇਆ ਵਾ, ਤੇ ਬੜੀ ਵਧੀਆ ਗੱਲ ਆ।
ਤਾਂ ਬਿਲਕੁਲ ਤਸਵੀਰ ਤੁਹਾਡੇ ਨਾਲ ਇੱਕ ਵਾਰੀ ਸਾਂਝੀ ਕਰ ਦਿੰਦੇ ਹਾਂ ਕਿ ਦੁਬਾਰਾ ਆਪਾਂ ਬੁੱਤ ਦੀ ਤਸਵੀਰ ਵੇਖ ਸਕਦੇ ਹਾਂ ਕਿ ਸ਼ਹੀਦ ਸਵਿੰਦਰ ਸਿੰਘ ਦਾ ਜਿਹੜਾ ਉਹ ਬੁੱਤ ਹੈ, ਤਾਂ ਉਹ ਇਸ ਵਕਤ ਜਿਹੜਾ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਮੌਜੂਦ ਹੈ ਔਰ ਤੁਹਾਨੂੰ ਨੇੜਿਓਂ ਵੀ ਵਿਖਾ ਦਿੰਦੇ ਆ ਕਿ ਉਹਨਾਂ ਦੀ ਤਸਵੀਰ ਅੱਜ ਦੇਖਣ ਨੂੰ ਜਿਹੜਾ ਜਿਉਂ ਦਾ ਤਿਉਂ ਹੀ ਸ਼ਹੀਦ ਸਵਿੰਦਰ ਸਿੰਘ ਜਿਹੜੇ ਨੇ ਉਹ ਸਾਹਮਣੇ ਦਿਖਾਈ ਦੇ ਰਹੇ ਨੇ।
ਇਹਦੇ।
ਤਾਂ ਇੱਕ ਪੁਰਾਣੀ ਯਾਦ ਜਿਹੜੀ ਉਹ ਦੁਬਾਰਾ ਇੱਕ ਤਾਜ਼ੀ ਹੋਈ ਹੈ। ਤਾਂ ਬਿਲਕੁਲ ਪਿੰਡ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਔਰ ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਨੂੰ ਆਪਣੇ ਪਿੰਡ ਦੇ ਜਿਹੜੇ ਸ਼ਹੀਦ ਸਵਿੰਦਰ ਸਿੰਘ ਨੇ ਉਹਨਾਂ ਦੇ ਉੱਤੇ ਵੱਡਾ ਮਾਣ ਹੈ ਔਰ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਹੋਰ ਵੀ ਨੌਜਵਾਨ ਨੇ, ਲੋਕ ਨੇ ਜਿਹੜੇ, ਉਹਨਾਂ ਨੂੰ ਵੀ ਆਰਮੀ ਜੁਆਇਨ ਕਰਕੇ ਆਪਣੇ ਦੇਸ਼ ਦੀ ਖਾਤਰ ਜਿਹੜੀਆਂ ਇਹੋ ਜਿਹੀਆਂ ਸ਼ਹਾਦਤਾਂ ਦੇਣੀਆਂ, ਉਹਨਾਂ ਦੇ ਉੱਤੇ ਮਾਣ ਮਹਿਸੂਸ ਕਰਨਾ ਚਾਹੀਦਾ ਹੈ। ਜਗਬਾਣੀ ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ।